ਕਰੋ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸ਼੍ਰੋਮਣੀ ਜਰਨੈਲ ਸ਼ਹੀਦ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਜੀ ਦਾ ਇਹ ਸ਼ਹੀਦੀ ਸਥਾਨ ਹੈ। ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਜੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੀਸ ਦਿੱਲੀ ਚਾਂਦਨੀ ਚੌਂਕ ਤੋਂ ਲਿਆ ਕੇ ਕੀਰਤਪੁਰ ਸਾਹਿਬ ਇਹਨਾਂ ਨੇ ਭੇਟ ਕੀਤਾ ਹੈ। ਰੰਗਰੇਟੇ ਗੁਰੂ ਦੇ ਬੇਟੇ ਦਾ ਖਿਤਾਬ ਪਾਇਆ ਸੀ ਇਹਨਾਂ ਦਾ ਸਥਾਨ। ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਜੀ ਦੀ ਬਹੁਤ ਵੱਡੀ ਕੁਰਬਾਨੀ ਹੈ। ਜੋ ਧਰਮ ਯੁੱਧ ਹੋਇਆ, ਇਹਨਾਂ ਦਾ ਪਰਿਵਾਰ ਸਾਰਾ ਹੀ ਸ਼ਹੀਦ ਹੋਇਆ। ਦੋ ਸੁਪੁੱਤਰ ਇਹਨਾਂ ਦੇ ਸਰਸੇ ਕੰਢੇ ਦੇ ਸ਼ਹੀਦ ਹੋਏ, ਗੁਲਜ਼ਾਰ ਸਿੰਘ ਤੇ ਗੁਰਦਿਆਲ ਸਿੰਘ। ਇਹਨਾਂ ਦੀ ਮਾਤਾ ਪ੍ਰੇਮ ਕੌਰ, ਧਰਮ ਪਤਨੀ ਮਾਤਾ ਰਾਜ ਕੌਰ, ਤਾਇਆ ਅੱਗੇ ਰਾਮ ਜੀ, ਇਹ ਸਰਸਾ ਕੰਢੇ ਦੇ ਸ਼ਹੀਦ ਹੋਏ। ਦੋ ਸੁਪੁੱਤਰ ਚਮਕੌਰ ਸਾਹਿਬ ਸ਼ਹੀਦ ਹੋਏ, ਸੁੱਖਾ ਸਿੰਘ ਤੇ ਸੇਵਾ ਸਿੰਘ ਤੇ ਸਹੁਰਾ ਸੁਜਾਨ ਸਿੰਘ ਰਾੜਕੀ, ਇਹ ਚਮਕੌਰ ਸਾਹਿਬ ਸ਼ਹੀਦ ਹੋਏ। ਪਿਤਾ ਸਦਾਨੰਦ ਜੀ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸੀਸ ਲੈਣ ਗਏ ਭਾਈ ਜੈਤਾ ਦਿੱਲੀ ਤੋਂ, ਤਾਂ ਸੀਸ ਦੇ ਬਦਲੇ ਸੀਸ ਦੇ ਕੇ, ਪਹਿਲਾਂ ਆਪਣੇ ਪਿਤਾ ਦਾ ਸੀਸ ਆ, ਇਹਨਾਂ ਧੜ ਨਾਲ ਅਲੱਗ ਕਰਿਆ ਤਾਂ ਸੀਸ ਲੈ ਕੇ ਆਏ। ਬਹੁਤ ਵੱਡੀ ਕੁਰਬਾਨੀ ਆ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਜੀ ਦੀ। ਜੋ ਸੰਗਤਾਂ ਭਾਈ ਖੂਹੀ ਦੇ ਦਰਸ਼ਨ ਕਰ ਰਹੇ ਆ, ਇਹ ਚਮਕੌਰ ਸਾਹਿਬ ਦੀ ਕੱਚੀ ਗਲੀ ਨਾਲ ਦੀ ਨਿਸ਼ਾਨੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਚਮਕੌਰ ਸਾਹਿਬ 'ਚ ਪਹੁੰਚੇ ਆ, ਪਰਲੇ ਪਾਸੇ ਇਸ ਟਾਈਮ ਗੁਰਦੁਆਰਾ ਇਤਿਹਾਸਕ ਆ ਸ੍ਰੀ ਦਮਦਮਾ ਸਾਹਿਬ ਆ। ਉਸ ਟਾਈਮ ਰਾਜਪੂਤਾਂ ਦਾ ਬਾਗ ਸੀ, ਬਾਗ ਤੋਂ ਡੇਰੇ ਲੈਣ ਤੇ ਦਮ ਲਿੱਤਾ। ਸ੍ਰੀ ਚਮਕੌਰ ਸਾਹਿਬ ਦੀ ਜੋ ਜੰਗ ਹੋਈ ਆ, ਇਹਦੇ ਬਾਰੇ ਚ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਣੀ ਜਾਣਦੇ। ਮਹਾਰਾਜ ਤਾਂ ਖੁਦ ਅਕਾਲ ਪੁਰਖ ਸੀ। ਚੜ੍ਹਦੇ ਪਾਸੇ ਸਾਈਡ ਤੇ ਗੁਰਦੁਆਰਾ ਇਤਿਹਾਸਕ ਆ ਭਾਈ ਸ੍ਰੀ ਰਣਜੀਤਗੜ੍ਹ ਸਾਹਿਬ ਆ। ਜਦੋਂ ਮਹਾਰਾਜ ਭੰਗਾਣੀ ਦਾ ਰਣ ਜਿੱਤਿਆ, ਉੱਥੇ ਆਪਣਾ ਘੋੜਾ ਬੰਨ੍ਹ ਕੇ ਇਸ ਕਿਲ੍ਹੇ ਨੂੰ ਪਹਿਲੇ ਦੇਖ ਚੁੱਕੇ ਸੀ। 4.75 ਕਿੱਲੇ ਰਕਬਾ ਸੀ ਬਹੁਤ ਵੱਡਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸਿੰਘਾਂ ਨੂੰ ਕਿਹਾ, ਜਾਓ ਤੁਸੀਂ ਪਤਾ ਕਰੋ ਕਿਲ੍ਹਾ ਕਿਹਦਾ, ਇਹਨੂੰ ਜਿੰਨੀ ਜਲਦੀ ਹੋ ਸਕੇ ਇਹਨੂੰ ਖਾਲੀ ਕਰਾ ਦਿਓ, ਜੰਗ ਦਾ ਖਤਰਾ ਹੈ, ਜਿੰਨੀ ਮਾਇਆ ਮੰਗਦੇ ਨੂੰ ਦੇ ਦਿਓ। ਜਦੋਂ ਸਿੰਘ ਇਸ ਕਿਲ੍ਹੇ 'ਚ ਆਏ, ਕਿਲ੍ਹੇ ਦੇ ਮਾਲਕ ਚੌਧਰੀ ਪਰਿਵਾਰ ਜਗਤ ਰਾਏ ਤੇ ਰੂਪ ਰਾਏ। ਜਗਤ ਰਾਏ ਨੇ ਵਾਪਸ ਸਿੰਘਾਂ ਨੂੰ ਕਿਲ੍ਹਾ ਦੇਣ ਤੋਂ ਮਨ੍ਹਾ ਕੀਤਾ ਤੇ ਰੂਪ ਰਾਏ ਨੇ ਜੋ ਬਣਦਾ ਹਿੱਸਾ ਦਾਨ ਦਿੱਤਾ। ਇੱਥੇ ਇਸ ਟਾਈਮ ਗੁਰਦੁਆਰਾ ਦਮਦਮਾ ਸਾਹਿਬ ਆ, ਰਾਜਪੂਤਾਂ ਦੇ ਬਾਗ ਤੋਂ ਚਰਨੀਂ ਹੱਥ ਲਾ ਕੇ ਇਸ ਕਿਲ੍ਹੇ ਵਿੱਚ ਲੈ ਕੇ ਆਏ। ਜਦੋਂ ਸਿੰਘ ਇਸ ਕਿਲ੍ਹੇ 'ਚ ਆਏ, ਆਉਂਦੇ ਸਾਰ ਭਾਈ ਮਦਨ ਸਿੰਘ, ਕਾਠਾ ਸਿੰਘ, ਪਿੰਡ ਬਘੜਾਣਾ, ਜ਼ਿਲ੍ਹਾ ਫਤਿਹਗੜ੍ਹ ਦੇ ਰਹਿਣ ਵਾਲੇ, ਉਹਨਾਂ ਨੂੰ ਮਹਾਰਾਜ ਡਿਊਟੀ ਦਾ ਪਹਿਰੇਦਾਰ ਲਾਇਆ। ਇਹ ਦੇਖ ਕੇ ਜਗਤ ਰਾਏ ਨਾਰਾਜ਼ ਹੋ ਕੇ ਰੋਪੜ ਬਾਈ ਧਾਰ ਦੇ ਮੁਗਲ ਫੌਜਾਂ ਨੇ ਇਤਲਾਹ ਦਿੱਤੀ। 10 ਲੱਖ ਮੁਗਲ ਫੌਜ ਤੇ ਬਾਈ ਧਾਰ ਦੇ ਰਾਜੇ ਨੇ ਘੇਰਾ ਪਾਇਆ। ਮਹਾਰਾਜ ਇਸ ਖੂਹੀ ਦਾ ਸਿੰਘਾਂ ਪੈਰਾਂ ਜਲ ਛਕਾਇਆ ਤੇ ਆਪ ਛਕਿਆ। ਇਸ ਖੂਹੀ ਨੂੰ ਮਹਾਰਾਜ ਨੇ ਭਾਗ ਲਾਇਆ। ਜਿੰਨੇ ਵੀ ਸਿੰਘ ਆ ਭਾਈ ਚਮਕੌਰ ਸਾਹਿਬ ਤੋਂ ਬਾਹਰ ਸ਼ਹੀਦ ਹੋਏ। 6 ਕਿਲੋਮੀਟਰ ਪਿੰਡ ਕਤਲਾਓ 'ਚ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਸ਼ਹੀਦ ਹੋਏ। 4 ਕਿਲੋਮੀਟਰ ਭੁੱਜ ਮਾਜਰਾ ਚੌਂਕ ਤੇ ਪਿੰਡ ਦਾ ਬੀੜਾ ਛੋਟੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਸ਼ਹੀਦ ਹੋਏ। ਇਸੇ ਸਥਾਨ ਤੇ ਬਾਬਾ ਜੀਵਨ ਸਿੰਘ ਜੀ।